ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਰਹਿੰਦ ਨਹਿਰ ਦੇ ਵਿੱਚ ਖੰਨਾ ਦੋਰਾਹਾ ਰੋਡ ਦੇ ਉੱਪਰ ਪੈਂਦੀ ਸਰਹਿੰਦ ਨਹਿਰ ਵਿੱਚ ਜਿਹੜਾ ਇੱਕ ਕਾਰ ਡਿੱਗ ਪਈ, ਜਿਸ ਦੇ ਵਿੱਚ ਪੂਰਾ ਪਰਿਵਾਰ ਸਵਾਰ ਸੀ। ਜੀ ਹਾਂ, ਦੱਸ ਦੇ ਕਿ ਅੱਧੀ ਰਾਤ ਨੂੰ ਕਿਹਾ ਜਾ ਰਿਹਾ ਕਿ ਕਾਰ ਇਸ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਤੇ ਜਿਸ ਦੇ ਵਿੱਚ ਪੂਰਾ ਪਰਿਵਾਰ ਵਿੱਚ ਸਵਾਰ ਹੁੰਦਾ। ਹਾਲਾਂਕਿ ਰਾਤ ਦਾ ਸਮਾਂ ਸੀ, ਜਿਸ ਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਕੋਈ ਜਿਹੜਾ ਜ਼ਿਆਦਾ ਪੂਰੀ ਦੀ ਪੂਰੀ ਜੇ ਗੱਲ ਕਰੀਏ ਰੈਸਕਿਊ ਆਪਰੇਸ਼ਨ ਦਾ ਕੁਝ ਵੀ ਸਿਸਟਮ ਨਹੀਂ ਬਣਾਇਆ ਗਿਆ, ਪਰ ਸਵੇਰੇ ਤੜਕਸਾਰ ਜਿਹੜਾ ਜੀਸੀਬੀ ਮਸ਼ੀਨ ਮੰਗਵਾਈ ਗਈ ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਕਿਵੇਂ ਕਾਰ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਹਜੇ ਤੱਕ ਕਿਹਾ ਜਾ ਰਿਹਾ ਕਿ ਇੱਕ ਪਰਿਵਾਰਕ ਮੈਂਬਰ ਦੀ ਲਾਸ਼ ਮਿਲੀ ਹੈ, ਬਾਕੀਆਂ ਦੇ ਬਾਰੇ ਕੁਝ ਨਹੀਂ ਪਤਾ। ਜੀ ਹਾਂ, ਦੱਸ ਦੇ ਕਿ ਪੂਰੇ ਦਾ ਪੂਰਾ ਟੱਬਰ ਇਸ ਕਾਰ ਦੇ ਵਿੱਚ ਸਵਾਰ ਸੀ ਤੇ ਜਾ ਰਿਹਾ ਸੀ ਆਪਣੇ ਘਰ। ਪਰ ਦੇਖ ਸਕਦੇ ਹੋ ਤੁਸੀਂ ਕਿਵੇਂ ਤਸਵੀਰ ਦੇ ਵਿੱਚ ਸਾਫ਼ ਪਤਾ ਲੱਗ ਰਿਹਾ, ਲੋਕ ਆਸੇ-ਪਾਸੇ ਤੋਂ ਭੱਜ ਕੇ ਆਏ, ਕਿਉਂਕਿ ਰਾਤ ਦਾ ਹੀ ਜਦੋਂ ਪਤਾ ਲੱਗਿਆ ਕਿ ਇਹ ਘਟਨਾਕ੍ਰਮ ਹੋਇਆ ਤਾਂ ਉਸ ਤੋਂ ਬਾਅਦ ਲੋਕ ਇਕੱਠੇ ਹੋ ਗਏ ਸੀ, ਪਰ ਅੱਧੀ ਰਾਤ ਸੀ, ਹਨੇਰਾ ਸੀ, ਜਿਸ ਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਦਿੱਤਾ ਗਿਆ ਕਿ ਸਵੇਰੇ ਇਸ ਦਾ ਰੈਸਕਿਊ ਆਪਰੇਸ਼ਨ ਕਰ ਦਾਂਗੇ, ਪਰ ਉਦੋਂ ਜਿਹੜਾ ਕਾਰ ਨੂੰ ਬਾਹਰ ਨਹੀਂ ਕੱਢਿਆ ਗਿਆ ਸੀ ਹਨੇਰੇ ਕਰਕੇ। ਪਰ ਹੁਣ ਕਾਰ ਨੂੰ ਬਾਹਰ ਕੱਢਿਆ ਗਿਆ। ਗੋਤਾਖੋਰਾਂ ਦੀ ਟੀਮ ਤੁਸੀਂ ਦੇਖ ਸਕਦੇ ਹੋ ਨਾਲ ਨਜ਼ਰ ਆ ਰਹੀ ਹੈ ਔਰ ਜੀਸੀਬੀ ਕ੍ਰੇਨ ਦੇ ਨਾਲ ਟੋਚਨ ਪਾ ਕੇ ਜਿਹੜਾ ਕਾਰ ਨੂੰ ਬਾਹਰ ਕੱਢਿਆ ਗਿਆ। ਉਸ ਤੋਂ ਬਾਅਦ ਗੋਤਾਖੋਰਾਂ ਨੇ ਲਗਾਤਾਰ ਜਿਹੜਾ ਨਹਿਰ ਦੇ ਵਿੱਚ ਛਾਲ ਮਾਰ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਪਰਿਵਾਰਕ ਮੈਂਬਰ ਦੀ ਲਾਸ਼ ਮਿਲੀ ਹੈ, ਬਾਕੀਆਂ ਦਾ ਕੁਝ ਨਹੀਂ ਪਤਾ। ਤਸਵੀਰਾਂ ਦੇਖ ਸਕਦੇ ਹੋ ਕਿਸ ਪ੍ਰਕਾਰ ਇਹ ਘਟਨਾਕ੍ਰਮ ਵਾਪਰਿਆ। ਲੋਕ ਮੌਕੇ ਤੋਂ ਇਕੱਠੇ ਹੋ ਗਏ, ਸਾਰੇ ਲੋਕ ਜਿਹੜੇ ਆ ਮੌਕੇ ਤੇ ਪਹੁੰਚੇ। ਹਾਲਾਂਕਿ ਕਿਹਾ ਜਾ ਰਿਹਾ ਕਿ ਇਸ ਕਾਰਜ ਦੀ ਜੇ ਗੱਲ ਕਰੀਏ ਕਿ ਕਿਵੇਂ ਘਟਨਾਕ੍ਰਮ ਹੋਇਆ, ਪਰ ਇਸ ਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਮੁੱਢਲੀ ਜਾਣਕਾਰੀ ਅਜੇ ਤੱਕ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਨਹੀਂ ਦਿੱਤੀ ਗਈ। ਪਰ ਫਿਲਹਾਲ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਕਾਰ ਨੂੰ ਲੱਗੇ ਪਿਆ, ਸਾਰੇ ਲੋਕ ਜਿਹੜੇ ਆ ਬਾਹਰ ਕੱਢਣ ਦੇ ਵਿੱਚ ਲੱਗੇ ਪਏ ਨੇ। ਕਾਰ ਜੀਸੀਬੀ ਮਸ਼ੀਨ ਦੇ ਨਾਲ ਜਿਹੜਾ ਬਾਹਰ ਕੱਢੀ ਗਈ ਆ, ਪਰ ਇਹਨਾਂ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਦੀ ਲਾਸ਼ ਮਿਲੀ ਹੈ ਤੇ ਬਾਕੀਆਂ ਦਾ ਕੁਝ ਨਹੀਂ ਪਤਾ ਕਿੱਥੇ ਗਏ ਸਾਰੇ। ਆ ਦੇਖੋ ਕਿਵੇਂ ਜਿਹੜਾ ਕਾਰ ਨੂੰ ਚੱਕ ਲਿਆ ਗਿਆ, ਬਾਹਰ ਕੱਢ ਲਿਆ ਗਿਆ, ਪਰ ਪਰਿਵਾਰਕ ਮੈਂਬਰਾਂ ਦਾ ਹਜੇ ਤੱਕ ਕੁਝ ਨਹੀਂ ਪਤਾ ਲੱਭਿਆ ਜਾ ਰਿਹਾ। ਗੋਤਾਖੋਰਾਂ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਦੇਖੋ ਤਿੰਨ ਚਾਰ ਗੋਤਾਖੋਰ ਹਜੇ ਵੀ ਨਹਿਰ ਦੇ ਵਿੱਚ ਨੇ। ਹਾਲਾਂਕਿ ਇੱਕ ਲਾਸ਼ ਹਜੇ ਤੱਕ ਬਰਾਮਦ ਜ਼ਰੂਰ ਹੋ ਸਕੀ ਹੈ, ਪਰ ਬਾਕੀਆਂ ਦਾ ਹਜੇ ਤੱਕ ਕੁਝ ਵੀ ਨਹੀਂ ਪਤਾ ਲੱਗ ਸਕਿਆ। ਤਾਂ ਦੱਸ ਦਈਏ ਕਿ ਬਹੁਤ ਜ਼ਿਆਦਾ ਜਿਹੜਾ ਦੇਖ ਸਕਦੇ ਹੋ ਮੰਦਭਾਗਾ ਇਹ ਘਟਨਾਕ੍ਰਮ ਹੋਇਆ ਪਰਿਵਾਰਕ ਮੈਂਬਰਾਂ ਦੇ ਨਾਲ। ਸਾਰਾ ਪਰਿਵਾਰ ਸੀ, ਇੱਕ ਪੂਰੇ ਦਾ ਪੂਰਾ ਟੱਬਰ ਸੀ, ਪਰ ਜਦੋਂ ਨਹਿਰਾਂ ਦੇ ਵਿੱਚ ਅਜਿਹੇ ਇੰਸੀਡੈਂਟਸ ਹੁੰਦੇ ਆ, ਨਹਿਰਾਂ ਦੇ ਵਿੱਚ ਜਦੋਂ ਕਾਰਾਂ ਡਿੱਗਦੀਆਂ ਨੇ ਜਾਂ ਫਿਰ ਕੋਈ ਹਾਦਸੇ ਵਾਪਰਦੇ ਆ, ਤਾਂ ਉਦੋਂ ਆਮ ਤੌਰ ਦੇ ਉੱਪਰ ਨਾਲ ਲੱਗਦੀ ਰੇਲਿੰਗ ਤੇ ਸਵਾਲ ਖੜੇ ਹੁੰਦੇ ਆ, ਕਿਉਂਕਿ ਬਹੁਤ ਸਾਰੀਆਂ ਨਹਿਰਾਂ ਅਜਿਹੀਆਂ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਆਸੇ-ਪਾਸੇ ਰੋਡ ਚੱਲਦੇ ਨੇ, ਵੱਡੇ ਵੱਡੇ ਰੋਡ ਚੱਲਦੇ ਨੇ, ਹਾਈਵੇ ਚੱਲਦੇ ਨੇ, ਪਰ ਦੂਜੇ ਪਾਸੇ ਉਹਨਾਂ ਦੀ ਕੋਈ ਰੇਲਿੰਗ ਨਹੀਂ ਹੈ, ਕੋਈ ਵੀ ਜਿਹੜਾ ਆਸੇ-ਪਾਸੇ ਕੁਝ ਨਹੀਂ ਲਗਾਇਆ ਗਿਆ, ਜਿਸ ਦੇ ਨਾਲ ਅਜਿਹਾ ਹਾਦਸਾ ਹੋਣੋਂ ਹਟ ਜਾਵੇ। ਪਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਇੱਕ ਸਰਹਿੰਦ ਨਹਿਰ ਦੇ ਵਿੱਚ ਕਾਰ ਡਿੱਗੀ ਸੀ, ਤਾਂ ਉਦੋਂ ਵੀ ਅਜਿਹੀ ਖਬਰ ਸਾਹਮਣੇ ਆਈ ਸੀ ਤੇ ਉਦੋਂ ਵੀ ਲੋਕਾਂ ਦੇ ਵੱਲੋਂ ਇਹੀ ਕਿਹਾ ਗਿਆ ਸੀ ਕਿ ਇੱਥੇ ਹਾਦਸੇ ਵਾਪਰਦੇ ਰਹਿੰਦੇ ਆ ਕਿਉਂਕਿ ਇੱਥੇ ਰੇਲਿੰਗ ਨਹੀਂ ਹੈ, ਕਿਉਂਕਿ ਜਦੋਂ ਐਡਾ ਵੱਡਾ ਰੋਡ ਆਸੇ ਨਾਲ ਚੱਲਦਾ ਨਹਿਰ ਦੇ ਹਾਈਵੇ ਬਣਿਆ ਹੋਇਆ, ਉੱਥੇ ਪੂਰੀ ਸਪੀਡ ਦੇ ਨਾਲ ਗੱਡੀਆਂ ਚੱਲਦੀਆਂ, ਤਾਂ ਫਿਰ ਰੇਲਿੰਗ ਵੀ ਜਿਹੜੀ ਹੈ ਜ਼ਰੂਰ ਚਾਹੀਦੀ ਹੈ। ਪਰ ਫਿਲਹਾਲ ਆ ਤਸਵੀਰਾਂ ਦੇਖੋ ਕਿਸ ਪ੍ਰਕਾਰ ਕਾਰ ਨੂੰ ਟੋਚਨ ਪਾ ਕੇ ਬਾਹਰ ਕੱਢਿਆ ਜਾ ਰਿਹਾ, ਜੀਸੀਬੀ ਦੀ ਮਦਦ ਨਾਲ ਸਾਰਾ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ।